ਜਿਹੜਾ ਪੰਜਾਬ ਦੇ ਵਿੱਚ 15000 ਜਿਹੜੇ ਟੋਪੇ ਨੇ ਜਿਨ੍ਹਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਜਾਂ ਜਾਣਦੇ ਆ ਅਕਸਰ ਆਪਾਂ ਫਿਰਨੀਆਂ ਦੇ ਵਿੱਚ ਦੇਖਿਆ ਹੋਊਗਾ ਟੋਪਿਆਂ ਨੂੰ ਜਾਂ ਪਿੰਡ ਦੇ ਵਿੱਚ ਦੇਖਿਆ ਹੋਊਗਾ ਜਾਂ ਪਿੰਨ ਦੇ ਬਾਹਰ ਬਣੇ ਹੁੰਦੇ ਨੇ ਟੋਪੇ ਹੁੰਦੇ ਨੇ ਜਿਹਦੇ ਵਿੱਚ ਪਿੰਡਾਂ ਦਾ ਸਾਰਾ ਪਾਣੀ ਆ ਜਿਹੜਾ ਉਹ ਆ ਕੇ ਇਕੱਤਰ ਹੁੰਦਾ ਹੈ ਉਹਨਾਂ ਟੋਪਿਆਂ ਦੀ ਸਫਾਈ ਦਾ ਜੋ ਪ੍ਰੋਜੈਕਟ ਹੈ ਜੋ ਆਰੰਭੇ ਹੈ ਉਹਦੇ ਬਾਰੇ ਚ ਅੱਜ ਅਸੀਂ ਉਰੇ ਸਰਵੇ ਕਰਨ ਲਈ ਪਹੁੰਚੇ ਸੀ ਜਦੋਂ ਅਸੀਂ ਸਰਕਾਰ ਬਣਾਈ ਸੀ ਅਸੀਂ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਤਰ੍ਹਾਂ ਦੀ ਬੁਨਿਆਦੀ ਸਹੂਲਤਾ ਬੁਨਿਆਦੀ ਢਾਂਚਾ ਚਾਹੇ ਸ਼ਹਿਰਾਂ ਦਾ ਹੋਵੇ ਚਾਹੇ ਪਿੰਡਾਂ ਦਾ ਹੋਵੇ ਉਹਨੂੰ ਅਸੀਂ ਵਿਕਸਿਤ ਕਰਾਂਗੇ ਉਹਨੂੰ ਅਸੀਂ ਤਕੜਾ ਕਰਾਂਗੇ ਜੇ ਆਪਾਂ ਪੰਜਾਬ ਦੀ ਜਵਾਨੀ ਨੂੰ ਨੌਜਵਾਨੀ ਨੂੰ ਹੁਰੀਆਂ-ਸੁਰੀਆਂ ਲਾਂਤਾਂ ਤੋਂ ਬਚਾ ਕੇ ਰੱਖਣਾ ਤਾਂ ਪੰਜਾਬ ਦੀ ਨੌਜਵਾਨੀ ਨੂੰ ਆਪਾਂ ਨੂੰ ਪਲੇਗਰਾਉਂਡਸ ਦੇ ਵਿੱਚ ਲਿਆ ਕੇ ਖੇਡਣ ਲਈ ਪ੍ਰੇਰਿਤ ਕਰਨਾ ਪਊਗਾ ਸਭ ਤੋਂ ਪਹਿਲਾਂ ਅੱਜ ਉਹਦੇ ਪਿੰਡ ਚ ਨਾਰਥਲ ਕਲਾ ਵਿਖੇ ਪਹੁੰਚਣ ਤੇ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ तहे ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਉਹਦੇ ਪਹੁੰਚੇ ਹੋ ਅੱਜ ਅਸੀਂ ਜਿਹੜਾ ਪੰਜਾਬ ਦੇ ਵਿੱਚ 15000 ਜਿਹੜੇ ਟੋਪੇ ਨੇ ਜਿਨ੍ਹਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਜਾਂ ਜਾਣਦੇ ਆ ਅਕਸਰ ਆਪਾਂ ਫਿਰਨੀਆਂ ਦੇ ਵਿੱਚ ਦੇਖਿਆ ਹੋਊਗਾ ਟੋਪਿਆਂ ਨੂੰ ਜਾ ਪਿੰਡ ਦੇ ਵਿੱਚ ਦੇਖਿਆਊਗਾ ਜਾਂ ਪਿੰਡ ਦੇ ਬਾਹਰ ਬਣੇ ਹੁੰਦੇ ਨੇ ਟੋਪੇ ਹੁੰਦੇ ਨੇ ਜਿਹੜੇ ਜਿਹਦੇ ਚ ਪਿੰਡਾਂ ਦਾ ਸਾਰਾ ਪਾਣੀ ਆ ਜਿਹੜਾ ਉਹ ਆ ਕੇ ਕਤਰਤ ਹੁੰਦਾ ਇਕੱਠਾ ਹੁੰਦਾ ਉਹਨਾਂ ਟੋਬਿਆਂ ਦੀ ਸਫਾਈ ਦਾ ਜੋ ਪ੍ਰੋਜੈਕਟ ਹੈ ਜੋ ਆਰੰਭੇ ਹੈ ਉਹਦੇ ਬਾਰੇ ਚ ਅੱਜ ਅਸੀਂ ਉਰੇ ਸਰਵੇ ਕਰਨ ਲਈ ਪਹੁੰਚੇ ਸੀ ਔਰ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ 2022 ਚ ਜਦੋਂ ਅਸੀਂ ਸਰਕਾਰ ਬਣਾਈ ਸੀ ਅਸੀਂ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਤਰ੍ਹਾਂ ਦੀ ਬੁਨਿਆਦੀ ਸਹੂਲਤਾ ਬੁਨਿਆਦੀ ਢਾਂਚਾ ਚਾਹੇ ਸ਼ਹਿਰਾਂ ਦਾ ਹੋਵੇ ਚਾਹੇ ਪਿੰਡਾਂ ਦਾ ਹੋਵੇ ਉਹਨੂੰ ਅਸੀਂ ਵਿਕਸਿਤ ਕਰਾਂਗੇ ਉਹਨੂੰ ਅਸੀਂ ਤਕੜਾ ਕਰਾਂਗੇ ਔਰ ਜਿੰਨੀ ਵਾਰ ਵੀ ਅਸੀਂ ਪਿੰਡਾਂ ਦੇ ਵਿੱਚ ਗਏ ਆ ਬਤੌਰ ਪੰਚਾਇਤ ਮੰਤਰੀ ਪੰਜਾਬ ਹੋਣ ਦੇ ਨਾਤੇ ਜੋ ਜ਼ਿੰਮੇਵਾਰੀ ਮੈਨੂੰ ਪਾਰਟੀ ਹਾਈ ਕਮਾਂਡ ਨੇ ਦਿੱਤੀ ਹੈ ਮੈਂ ਜਦੋਂ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆ ਤਾਂ ਮੈਨੂੰ ਸਭ ਤੋਂ ਜਿਹੜੀ ਵੱਧ ਸੈਂਸਿਟਿਵ ਇਸ਼ੂ ਲੱਗਿਆ ਉਹ ਇਹ ਲੱਗਿਆ ਸੀ ਕਿ ਇੱਕ ਤਾਂ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਪੌਂਡਸ ਨੇ ਜਿਹੜੇ ਟੋਬੇ ਨੇ ਇਹਨਾਂ ਦੀ ਪ੍ਰੋਪਰ ਅਸੀਂ ਸਫਾਈ ਕਰਾਣੀ ਹੈ ਤੇ ਉਸ ਤੋਂ ਬਾਅਦ ਉਹ ਇਹਨਾਂ ਦੀ ਜਿਹੜੀ ਡਰੇਨੇਜ ਹੈ ਡਰੇਨੇਜ ਦਾ ਪ੍ਰਬੰਧ ਕਰਨਾ ਹੈ ਔਰ ਇਹਦੇ 'ਚ ਇਹਨੂੰ ਅਸੀਂ ਕਿਵੇਂ ਮੈਨੇਜ ਕਰਨਾ ਹੈ ਇਹਦੇ ਤੇ ਸੀਵਰੇਜ ਮੈਨੇਜਮੈਂਟ ਟ੍ਰੀਟਮੈਂਟ ਪਲਾਂਟਸ ਲਗਾਣੇ ਨੇ ਉਸ ਤਰੀਕੇ ਦਾ ਸਾਰਾ ਅਸੀਂ ਇਹਦੇ ਚ ਮਤਲਬ ਕਿ ਸੈਟਅਪ ਕਰਨਾ ਹੈ ਤੇ ਦੂਸਰਾ ਸਾਨੂੰ ਲੱਗਿਆ ਸੀ ਕਿ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਸਭ ਤੋਂ ਬਦਿਆਦੀ ਟਾਂਚੇ ਦੇ ਵਿੱਚ ਜਿਹੜੇ ਪਲੇਗਰਾਉਂਡਸ ਨੇ ਉਹਨਾਂ ਦੇ ਬਾਰੇ ਚ ਆਪਾਂ ਕਿਉਂਕਿ ਜੇ ਆਪਾਂ ਪੰਜਾਬ ਦੀ ਜਵਾਨੀ ਨੂੰ ਨੌਜਵਾਨੀ ਨੂੰ ਬੁਰੀਆਂ ਸੁਰੀਆਂ ਲਾਂਤਾਂ ਤੋਂ ਬਚਾ ਕੇ ਰੱਖਣਾ ਤਾਂ ਪੰਜਾਬ ਦੀ ਨੌਜਵਾਨੀ ਨੂੰ ਆਪਾਂ ਨੂੰ ਪਲੇਗਰਾਉਂਡਸ ਦੇ ਵਿੱਚ ਲਿਆ ਕੇ ਖੇਲਣ ਲਈ ਪ੍ਰੇਰਿਤ ਕਰਨਾ ਪਊਗਾ ਸੋ ਉਹਦੇ ਲਈ ਬੀਤੇ 10 ਦਿਨ ਪਹਿਲਾਂ ਅਸੀਂ ਅਸੀਂ ਚਮਕੌਰ ਸੀ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਜਦੋਂ ਗਏ ਸੀ ਉੱਥੇ ਅਸੀਂ ਸਾਰੇ ਪਲੇਗਰਾਉਂਡਸ ਦੀ ਵਿਜਿਟ ਕਰਕੇ ਆਏ ਸੀਗੇ ਤੇ ਅੱਜ ਦੀ ਜਿਹੜੀ ਸਾਡੀ ਵਿਜਿਟਸ ਹੈ ਇਹ ਸਾਡੀ ਪੌਂਡਸ ਦੇ ਨਾਲ ਟੋਪਿਆ ਦੇ ਨਾਲ ਰਿਲੇਟਡ ਵਿਜਿਟ ਸੀ ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ ਬਹੁਤ ਵੱਡਾ ਇੱਕ ਪ੍ਰੋਜੈਕਟ ਬਣਿਆ ਪਿੰਡ ਚਨਾਰਤਨ ਕਲਾ ਦੇ ਵਿੱਚ ਜਿਹੜਾ ਕਿ ਤਕਰੀਬਨ 1 ਕਰੋੜ 19 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪ੍ਰੋਜੈਕਟ ਬਣ ਕੇ ਤਿਆਰ ਹੋਇਆ ਹੈ ਔਰ ਇਹ ਪੀਪੀਸੀਬੀ ਦਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਐਡਵਾਂਸ ਵਰਣਨ ਹੈ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜ بڑے ਚੈਂਬਰ ਬਣਾਏ ਗਏ ਨੇ ਪਹਿਲਾ ਇੱਕ ਪ੍ਰਾਇਮਰੀ ਚੈਂਬਰ ਹੈ ਜਿਹਦੇ ਵਿੱਚ ਪਿੰਡ ਦਾ ਜਿਹੜਾ ਪਾਣੀ ਹੋਊਗਾ ਗੰਦਾ ਪਾਣੀ ਉਹ ਸਾਰਾ ਉਹਦੇ ਚ ਆਊਗਾ ਉਸ ਤੋਂ ਬਾਅਦ ਉਹ ਪਾਣੀ ਹੈ ਜਿਹੜਾ ਨਿੱਤਰ ਕੇ ਦੂਸਰੇ ਚੈਂਬਰ ਚ ਜਾਊਗਾ ਜਿਹਦੇ ਅੰਦਰ 에ਰੇਟਰਸ ਲੱਗੇ ਹੋਣਗੇ ਔਰ ਉਹ ਰੇਟਰਸ ਰਾਹੀਂ ਉਹਦੇ ਚ ਆਕਸੀਜਨ ਦੇ ਡਿਸੋਲਵੈਂਟਸ ਸਪਲਾਈ ਕੀਤੇ ਜਾਣਗੇ ਔਰ ਉਹਦੇ ਵਿੱਚ ਬੈਕਟੀਰੀਆ ਨੂੰ ਖਤਮ ਕਰਨ ਦੇ ਲਈ ਵਕ ਵਕ ਤਰੀਕੇ ਦੇ ਜਿਹੜੇ ਉਦਰਤੀ ਪੱਤੇ ਨੇ ਉਹ ਉਹ ਵਿੱਚ ਉਹਦੇ ਚ ਪਾਏ ਜਾਣਗੇ ਤੇ ਉਸ ਤੋਂ ਬਾਅਦ ਚ ਫਿਰ ਉਹਨੂੰ ਸੈਕੰਡ ਚੈਂਬਰ ਚ ਪਾਇਆ ਜਾਊਗਾ ਫਿਰ ਨਿੱਤਰ ਕੇ ਉਹ ਥਰਡ ਚੈਂਬਰ ਚ ਜਾਊਗਾ ਐਦਾਂ ਕਰਦੇ ਹੋਏ ਫਾਈਨਲੀ ਜਿਹੜਾ ਫਿਰ ਇਹਦੇ ਚੋਂ ਪਾਣੀ ਨਿਕਲੂਗਾ ਉਹ ਪਾਣੀ ਬਹੁਤ ਜ਼ਿਆਦਾ ਸਾਫ਼ ਤੇ ਸਵੱਛ ਪਾਣੀ ਹੋਊਗਾ ਜਿਨ੍ਹਾਂ ਨੂੰ ਅਸੀਂ ਪਲਾਂਟੇਸ਼ਨ ਲਈ ਐਗਰੀਕਲਚਰ ਦੇ ਲਈ ਬੜੇ ਆਰਾਮ ਨਾਲ ਯੂਜ਼ ਕਰ ਸਕਦੇ ਆ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਨੇ ਇਸ ਵਾਰ ਆਪਣੇ ਬਜਟ ਦੇ ਵਿੱਚ ਬਹੁਤ ਵੱਡੀ ਫਿਕਰ ਹੈ ਇਸ ਵਾਰ ਸਿਰਫ ਕਿ ਸਿਰਫ ਟੋਪਿਆਂ ਦੇ ਸਫਾਈ ਦੇ ਲਈ ਤੇ ਸਾਰੇ ਟੋਪਿਆਂ ਦੇ ਸਿਸਟਮ ਨੂੰ ਦਰੁਸਤ ਕਰਨ ਲਈ ਪੰਜਾਬ ਸਰਕਾਰ ਨੇ ਇਸ ਵਾਰ ਆਪਣੇ ਬਜਟ ਦੇ ਵਿੱਚ 4573 ਕਰੋੜ ਰੁਪਏ ਦੀ 4573 ਕਰੋੜ ਰੁਪਏ ਦੀ ਤਸਵੀਜ਼ ਰੱਖੀ ਹੈ ਇਦੇ ਵਿੱਚ ਤੇ ਇਸ ਦੇ ਨਾਲ ਮੈਂ ਇਹ ਵੀ ਦੱਸ ਰਿਹਾ ਕਿ ਹੁਣ ਤੱਕ ਜਦੋਂ ਦਾ ਸਾਡੇ ਅਸੀਂ ਇਹ ਟੋਪਿਆਂ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਬਜਟ ਤੋਂ ਬਾਅਦ ਚੋਂ 1062 ਛੱਪੜ 1062 ਛੱਪੜ ਦਾ ਜਿਹੜਾ ਪਾਣੀ ਹੈ ਉਹਨੂੰ ਅਸੀਂ ਪਾਣੀ ਨੂੰ ਡੀਵਾਟਰਿੰਗ ਕਰਾ ਕੇ ਉਹਨਾਂ ਦਾ ਪਾਣੀ ਬਾਹਰ ਕੱਢ ਕੇ ਛੱਪੜਾਂ ਦਾ ਤੇ ਇਸ ਤੋਂ ਅੱਗੇ ਇਹਨਾਂ ਚੋਂ 400 ਛੱਪੜਾਂ ਦੇ ਕਰੀਬ ਐਸੇ ਛੱਪੜ ਨੇ ਜਿਨ੍ਹਾਂ ਦੀ ਅਸੀਂ ਡੀਸੈਲਟਿੰਗ ਵੀ ਕਰਵਾਤੀ ਡੀਸੈਲਟਿੰਗ ਦਾ ਇਹ ਵਿੱਚ ਦੋ ਤਰ੍ਹਾਂ ਦੇ ਫਾਇਦੇ ਹੁੰਦੇ ਨੇ ਨੰਬਰ 1 ਜਿਹੜੀ ਥੱਲੇ ਗਾਰ ਇਕੱਠੀ ਹੋ ਜਾਂਦੀ ਹੈ ਉਹਦੇ ਨਾਲ ਜਿਹੜੀ ਪਾਣੀ ਦੀ ਪਰਕੂਲੇਸ਼ਨ ਹੈ ਜਿਹੜੀ ਥੱਲੇ ਧਰਤੀ 'ਚ ਜਾਣੀ ਚਾਹੀਦੀ ਹੈ ਉਹ ਪਰਕੂਲੇਸ਼ਨ ਰੁਕ ਜਾਂਦੀ ਹੈ ਤਾਂ ਡੀਸੈਲਟਿੰਗ ਕਰਨ ਦੇ ਨਾਲ ਪਰਕੂਲੇਸ਼ਨ ਹੋਊਗੀ ਆ ਡੀਸੈਲਟਿੰਗ ਵੀ ਇੱਕ ਲੈਵਲ ਤੱਕ ਕੀਤੀ ਜਾ ਸਕਦੀ ਹੈ ਉਸ ਤੋਂ ਬਾਅਦ ਡੀਸੈਲਟਿੰਗ ਕਰਨ ਦੇ ਨਾਲ ਜਿਹੜਾ ਗਰਾਊਂਡ ਵਾਟਰ ਹੈ ਉਹਦਾ ਪਤਨ ਖਰਾਬ ਹੁੰਦਾ ਪਾਣੀ ਦਾ ਸੋ ਇਸ ਕਰਕੇ ਕਿਤੇ ਅਸੀਂ ਡੀਸੈਲਟਿੰਗ ਕਰਾ ਰਹੇ ਹਾਂ ਕਿੱਤੇ ਅਸੀਂ ਰੀਸਿਲਟਿੰਗ ਕਰਾ ਰਹੇ ਹਾਂ ਕਿਤੇ ਪਾਣੀ ਦਾ ਜਿੱਥੇ ਜ਼ਿਆਦਾ ਇਹਨਾਂ ਨੇ ਡੂੰਘੇ ਕਰ ਲਏ ਛੱਪਰ ਤੇ ਉਸ ਉਹ ਪਾਣੀ ਧਰਤੀ ਇਟਲਾ ਖਰਾਬ ਨਾ ਹੋਵੇ ਮਾੜੀਆਂ ਬਿਮਾਰੀਆਂ ਨਾ ਲੱਗਣ ਭਿਆਨਕ ਕੋਈ ਬਿਮਾਰੀਆਂ ਨਾ ਲੱਗਣ ਘਰਾਂ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਉਹ ਕੰਟਮੀਨੇਟਡ ਵਾਟਰ ਨਾ ਆਵੇ ਸੋ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਕਿਤੇ ਤਾਂ ਅਸੀਂ ਡੀਸਿਲਟਿੰਗ ਕਰਾ ਰਹੇ ਹਾਂ ਕਿਤੇ ਰੀਸਿਲਟਿੰਗ ਕਰਾ ਰਹੇ ਹਾਂ ਔਰ ਪਾਣੀ ਦੀ ਪਰਕੂਲੇਸ਼ਨ ਪ੍ਰੋਪਰ ਹੋ ਸਕੇ ਉਹਦਾ ਪ੍ਰੋਪਰ ਪ੍ਰਬੰਧ ਕੀਤਾ ਜਾ ਰਿਹਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਮਸਲੇ ਸੀ ਇਹ ਤਕਰੀਬਨ ਕੋਈ ਅੱਜ ਦੇ ਨਹੀਂ ਇਹ ਕਈ ਸਰਕਾਰਾਂ ਆ ਕੇ ਚਲੇ ਗਈਆਂ ਸੀ ਆਪਾਂ ਕਾਂਗਰਸ ਤੇ ਅਕਾਲੀ ਦਲ ਦੀ ਭਾਜਪਾ ਦੀ ਸਰਕਾਰਾਂ ਹੰਡਾਈਆਂ ਔਰ ਇਹ 15 ਤੋਂ 20 ਸਾਲ 25 ਸਾਲ ਪੁਰਾਣੇ ਮੁੱਦੇ ਨੇ ਕਿ ਨਾ ਤਾਂ ਕਦੇ ਧਿਆਨ ਦੇ ਨਾਲ ਕਦੇ ਇੰਨੀ ਮਾਈਕਰੋ ਲੈਵਲ ਤੇ ਕਦੇ ਛੱਪਣਾ ਦੀ ਨਾ ਕਦੇ ਕਿਸੇ ਨੇ ਸਫਾਈ ਕਰਾਈ ਨਾ ਕਦੇ ਸਾਰ ਲੱਗੀ ਪਰ ਹੁਣ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਜੀ ਨੇ ਕਿਉਂਕਿ ਉਹ ਗਰਾਊਂਡ ਲੈਵਲ ਦੇ ਨਾਲ ਗਰਾਊਂਡ ਰਿਐਲਿਟੀ ਦੇ ਨਾਲ ਖੁਦ ਜੁੜੇ ਹੋਏ ਨੇ ਸੋ ਉਹਨਾਂ ਨੇ ਹੁਣ ਇਸ ਵਾਰ ਇੱਕ ਤਹਈਆ ਕੀਤਾ ਸੀ ਕਿ ਆਪਾਂ ਸਾਡੇ ਸਾਡਾ ਜਿਹੜਾ ਟੀਚਾ ਹੈ ਅਸੀਂ ਹੁਣ ਜਿਹੜਾ ਸਾਡਾ ਇਹ 1 ਸਾਲ ਦਾ ਸਮਾਂ ਅਸੀਂ 1 ਸਾਲ ਦੇ ਪੀਰੀਅਡ ਦੇ ਅੰਦਰ ਸਭ ਤੋਂ ਪਹਿਲਾਂ ਅਸੀਂ ਛੱਪੜਾਂ ਦਾ ਤੇ ਜਿਹੜਾ ਪਿੰਡ ਦੇ ਵਿੱਚ ਪਲੇ ਗਰਾਊਂਡ ਦਾ ਇਹ ਬਾਰ ਫੁੱਟ ਲੈਵਲ ਤੇ ਉੱਤੇ ਕੰਮ ਸ਼ੁਰੂ ਕਰਨਾ ਹੈ ਜਿਹੜਾ ਕੰਮ ਮੈਨੂੰ ਇਹ ਦੱਸ ਕੇ ਖੁਸ਼ੀ ਹੁੰਦੀ ਹੈ ਕਿ ਬੜੇ ਵੱਡੇ ਸਟਾਰ ਦੇ ਉੱਤੇ ਚੱਲ ਚੁੱਕੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਜਿਹੜਾ ਮਤਲਬ ਕਿ ਕੰਮ ਹੈ ਔਰ ਇਹਨੂੰ ਅਸੀਂ ਨੇਪਰੇ ਵੀ ਚੜਾਵਾਂਗੇ ਔਰ ਇਹਦਾ ਜਿਹੜਾ ਬੈਨੀਫਿਟ ਹੈ ਸਾਡੀ ਆਉਣ ਵਾਲੀ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਤਕਾਰਯੋਗ ਸੰਗਤ ਰਹਿੰਦੀ ਹੈ ਉਹਨਾਂ ਨੂੰ ਬਹੁਤ ਵੱਡੇ ਲੈਵਲ ਤੇ ਬੈਨੀਫਿਟ ਮਿਲੂਗਾ ਅੱਜ ਮੇਰੇ ਨਾਲ ਇਸ ਮੌਕੇ ਦੇ ਉੱਤੇ ਹਲਕਾ ਫਤੇਗੜ ਸਾਹਿਬ ਤੋਂ ਸਾਡੇ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਰਾਏ ਸਾਹਿਬ ਪਹੁੰਚੇ ਹੋਏ ਨੇ ਮੇਰੇ ਨਾਲ ਨੇ ਔਰ ਬਸੀ ਪਟਨਾਣਾ ਤੋਂ ਐਮਐਲਏ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ ਪਹੁੰਚੇ ਹੋਏ ਨੇ ਔਰ ਸਾਡੇ ਜਿਹੜੇ ਉਰੇ ਦੇ ਰੂਰਲ ਡਵੈਲਪਮੈਂਟ ਐਂਡ ਪੰਚਾਇਤੀ ਰਾਜ ਡਿਪਾਰਟਮੈਂਟ ਦੇ ਏਡੀਸੀ ਸਾਹਿਬ ਡੀਡੀਪੀਓ ਸਾਹਿਬ ਬੀਡੀਪੀਓ ਸਾਹਿਬ ਅੱਜ ਪੂਰਾ ਜਿਹੜੇ ਸਾਡੇ ਅਫਸਰ ਸਹਬਾਨ ਅੱਜ ਉਰੇ ਪਹੁੰਚੇ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਅੱਜ ਮੈਂ ਬਿਲਕੁਲ ਸਰਪ੍ਰਾਈਜ਼ ਵਿਜ਼ਿਟ ਜਿਹੜੀ ਪਲਾਨ ਕੀਤੀ ਸੀ ਔਰ ਅੱਜ ਅਸੀਂ ਕਈ ਇਸ ਪਹਿਲਾਂ ਤਾਂ ਇਸ ਹਲਕੇਾਂ ਚ ਵੱਖ-ਵੱਖ ਪਿੰਡਾਂ ਚ ਜਾਵਾਂਗੇ ਕਈ ਪਿੰਡਾਂ ਅਸੀਂ ਅੱਧਾ ਵਿਜ਼ਿਟ ਕਰਾਂਗੇ ਤੋਂ ਇਸ ਦੇ ਨਾਲ ਫਿਰ ਅਸੀਂ ਇਸ ਤੋਂ ਬਾਅਦ ਜੋ ਬੱਸੀ ਪਠਾਣਾ ਹਲਕੇ ਚ ਰੈਂਡਮਲੀ ਆ ਤਾਂ ਅਲੱਗ-ਅਲੱਗ ਪਿੰਡਾਂ ਤੇ ਵਿజిਟ ਕਰਾਂਗੇ ਔਰ ਇਹ ਜਿਹੜੀ ਵਿజిਟ ਹੈ ਇਹ ਕੋਈ ਅੱਜ ਦੀ ਵਿజిਟ ਨਹੀਂ ਇਹ ਜਿਹੜੀ ਵਿజిਟ ਹੈ ਚਾਹੇ ਉਹ ਪਲੇਗਰਾਉਂਡਾਂ ਦੇ ਨਾਲ ਨਮਿਤ ਹੋਵੇ ਚਾਹੇ ਉਹ ਟੋਬਿਆਂ ਦੇ ਨਾਲ ਨਮਿਤ ਹੋਵੇ ਇਹ ਜਿਹੜੀ ਵਿజిਟ ਹੈ ਸਾਡੀ ਇਹ ਹੁਣ ਰੈਗੂਲਰ ਜਾਰੀ ਰਹੂਗੀ ਮੈਂ ਖੁਦ ਪਰਸਨਲੀ ਤੌਰ ਤੇ ਇਹਦਾ ਮਿਨਿਸਟਰ ਇਨਚਾਰਜ ਹੋਣ ਦੇ ਨਾਤੇ ਮੈਂ ਖੁਦ ਪਰਸਨਲੀ ਤੌਰ ਤੇ ਇਹਨੂੰ ਮਾਈਕਰੋ ਲੈਵਲ ਤੇ ਮੋਨੀਟਰਿੰਗ ਕਰਾਂਗੇ ਔਰ ਸਾਡੀ ਜਿਹੜੀ ਟੀਮ ਹੈ ਸਾਡੀ ਜਿਹੜੀ ਪੰਚਾਇਤੀ ਰਾਜ ਡਿਪਾਰਟਮੈਂਟ ਦੀ ਟੀਮ ਸਾਡੀ ਟੀਮ ਪੂਰੀ ਮਤੋਂ ਕੇ ਜ਼ਬਰਦਸਤ ਤਰੀਕੇ ਦੇ ਨਾਲ ਇਸ ਕੰਮ ਦੇ ਲਈ ਡਟ ਚੁੱਕੀ ਹੈ ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਹੋਰ ਦੱਸਣੀ ਚਾਹਣਾ ਹੈ ਪੁਰਾਣੀਆਂ ਸਰਕਾਰਾਂ ਹਮੇਸ਼ਾ ਇੱਕ ਗੱਲ ਦਾ ਪਲੀ ਲੈਂਦੀਆਂ ਸੀ ਕਿ ਜਦੋਂ ਵੀ ਕੋਈ ਡਵੈਲਪਮੈਂਟ ਦਾ ਕਾਰਜ ਕਰਨਾ ਹੁੰਦਾ ਸੀ ਉਹ ਇਹ ਕਹਿਨੀਆਂ ਸੀ ਕਿ ਸਾਡੇ ਕੋ ਫੰਡ ਨਹੀਂ ਅਸੀਂ ਡੈਫਿਸਿਟ ਸਟੇਟ ਹੈ ਉਹ ਇਹ ਕਹਿਨੀਆਂ ਸੀ ਸਰਕਾਰਾਂ ਕਿ ਜੀ ਸਾਡੇ ਕੋਲ ਕਿਤੋਂ ਵੀ ਕੋਈ ਇੰਤਜ਼ਾਮ ਨਹੀਂ ਹੋ ਪਾਰੇ ਪਰ ਇਹ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਹ ਸਰਕਾਰ ਨੇ ਅੱਜ ਤੱਕ ਇਹਨਾਂ 3 ਸਾਲਾਂ ਦੇ ਅੰਦਰ ਕਦੇ ਆਪਣੇ ਮੂੰਹ ਤੋਂ ਇਹ ਗੱਲ ਨਹੀਂ ਕਹੀ ਵੀ ਸਾਡੇ ਕੋਲ ਕਿਤੇ ਪੈਸੇ ਨਹੀਂ ਕੋਈ ਕਾਚਾ ਹੈ ਜਾਂ ਕਮੀ ਹੈ ਸੋ ਇਸ ਵਾਰ ਵੀ ਅਸੀਂ ਬਜਟ ਦੇ ਵਿੱਚ ਜਿਵੇਂ ਮੈਂ ਦੱਸਿਆ ਕਿ 4573 ਕਰੋੜ ਰੁਪਈਆ ਇਹ ਜਿਹੜੇ 15000 ਟੋਟਲ 15000 ਜਿਹੜੇ ਛੱਪੜ ਨੇ ਇਹਨਾਂ ਦੀ ਸਫਾਈ ਲਈ ਇਹਨਾਂ ਦੀ ਰੈਨੋਵੇਸ਼ਨ ਲਈ ਔਰ ਇਹਨਾਂ ਦੇ ਪਾਣੀ ਦੇ ਪ੍ਰੋਪਰ ਸਿਸਟਮ ਲਈ ਅਸੀਂ ਇਹਦਾ ਤਜਵੀਜ਼ ਰੱਖੀ ਹੈ ਬਜਟ ਰੱਖਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਸੀਂ ਕੰਮ ਜਿਹੜਾ ਹੈ ਸਾਰੇ ਔਰ ਚੱਲ ਵੀ ਚੁੱਕਿਆ ਤੁਸੀਂ ਪੂਰੇ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਚੱਲਦਾ ਦੇ ਧੰਨਵਾਦ